ਪੰਜਾਬੀ ਦੇ ਮਸ਼ਹੂਰ ਕਵੀ ਦੀਪਕ ਜੈਤੋਈ ਜੀ ਦੁਆਰਾ ਲਿਖੀ ਗਈ ਇਹ ਕਵਿਤਾ ਖਾਸ ਕਰਕੇ ਨੌਜਵਾਨਾਂ ਲਈ, ਰਾਹੀਆ ਤੂੰ ਰੁਕ ਨਾ, ਰਾਹੀਆ ਤੂੰ ਰੁਕ ਨਾ, ਰਾਹੀਆ ਤੂੰ ਰੁਕ ਨਾ, ਕਿ ਨਿਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਦਾ, ਹਵਾ ਤੇ ਸਿਤਾਰੇ ਸਦਾ ਚੱਲਦੇ ਰਹਿੰਦੇ ਨੇ, ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਾਨਣੀ ਬਣਾ ਕੇ ਜੋ ਸੋਮੇ ਨਿਕਲਦੇ ਨੇ ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਹੈ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਤੇ ਤੂੰ, ਤੂੰ ਤੇ ਜਾਣਾ ਬੜੀ ਦੂਰ ਹਾਲੇ, ਹਜੇ ਕਿਉਂ ਤੂੰ ਹੈ ਸੂਰਤ ਰੋਣੀ ਬਣਾਈ। ਉਹੀ ਗੱਲ ਕੀਤੀ ਨਾ, ਕਹਿੰਦੇ ਨੇ ਜਿੱਦਾਂ ਕਿ ਕੋ ਨਾ ਚੱਲੀ ਤੇ ਬਾਬਾ ਜੀ ਤਿਹਾਈ। ਮੈਂ ਮੰਨਦਾ ਹਾਂ ਮੰਜ਼ਿਲ ਤੇਰੀ ਦੁਰਾਡੇ, ਮੈਂ ਮੰਨਦਾ ਹਾਂ ਮੰਜ਼ਿਲ ਹੈ ਤੇਰੀ ਦੁਰਾਡੇ, ਥਕੇਵਾ ਏ ਟੰਗਾਂ ਨੂੰ ਚੜ੍ਹਿਆ ਵੀ ਹੋਣਾ। ਤੇਰੇ ਮਨ ਦਾ ਅੜੀਅਲ ਤੇ ਬੇਬਾਕ ਘੋੜਾ ਕਈ ਵਾਰ ਰਸਤੇ 'ਚ ਅੜਿਆ ਵੀ ਹੋਣਾ। ਔਰ ਤੇਰੀ ਆਜ਼ਮਾਇਸ਼ ਨੂੰ ਸਾਵੇਂ ਵਿਧਾਤਾ, ਤੇਰੇ ਅੜਚਨਾਂ ਲੈ ਲੈ ਖੜਿਆ ਵੀ ਹੋਣਾ। ਕਈ ਵਾਰ ਤੇਰੀ ਬਗਾਵਤ ਦਾ ਸ਼ੋਲਾ, ਕਈ ਵਾਰ ਤੇਰੀ ਬਗਾਵਤ ਦਾ ਸ਼ੋਲਾ ਮੁਖਾਲਫ ਦੇ ਵਿਹੜੇ ਵਿੱਚ ਲੜਿਆ ਵੀ ਹੋਣਾ। ਤਾਂ ਕੀ ਹੋਇਆ ਚੰਨਿਆ, ਤਾਂ ਕੀ ਹੋਇਆ ਚੰਨਿਆ, ਇਹ ਹੋਇਆ ਹੀ ਕਰਦਾ। ਰੁਕਾਵਟ ਨਾ ਟੱਪੇ ਰਵਾਨੀ ਨਹੀਂ ਹੁੰਦੀ। ਕਦਮ ਮੁਸ਼ਕਲਾਂ ਦੇ ਜੇ ਸੀਨੇ ਧਰ ਧਰ ਕੇ ਨਾ ਵਧਿਆ ਤਾਂ ਜਵਾਨੀ ਨਹੀਂ ਹੁੰਦੀ। ਜੇ ਸੂਲਾਂ ਤੇ ਤੁਰਿਆ ਤਾਂ ਦੱਸ ਖਾਂ ਜਵਾਨਾ, ਜੇ ਸੂਲਾਂ ਤੇ ਤੁਰਿਆ ਤਾਂ ਦੱਸ ਖਾਂ ਜਵਾਨਾ, ਅਜਿਹੇ ਜਿਹੇ ਭਖੜਾਂ ਤੋਂ ਡਰਨਾ ਕੀ ਹੋਇਆ, ਅਜਿਹੇ ਜਿਹੇ ਭਖੜੇ ਤੋਂ ਡਰਨਾ ਕੀ ਹੋਇਆ। ਜੇ ਅੰਗਾਰਾਂ ਤੇ ਤੁਰਨ ਦਾ ਤੂੰ ਪ੍ਰਣ ਕੀਤਾ ਹੈ, ਤਾਂ ਫਿਰ ਪੈਰ ਬੋਚ ਬੋਚ ਕੇ ਧਰਨਾ ਕੀ ਹੋਇਆ। ਔਰ ਜੇ ਹੱਸ ਹੱਸ ਕੇ ਪਿੱਤਾ ਸੁਖਾਣਾ ਹੈ, ਜੇ ਹੱਸ ਹੱਸ ਕੇ ਪਿੱਤਾ ਸੁਖਾਣਾ ਹੈ ਸਿੱਖਿਆ, ਤਾਂ ਫਿਰ ਠੰਡੇ ਜਿਹੇ ਹੋਕੇ ਭਰਨਾ ਕੀ ਹੋਇਆ। ਸਦਾ ਸ਼ੇਰ ਤਰਦਾ ਹੈ ਪਾਣੀ ਨੂੰ ਸਿੱਧਾ, ਸਦਾ ਸ਼ੇਰ ਤਰਦਾ ਹੈ ਪਾਣੀ ਨੂੰ ਸਿੱਧਾ, ਵਹਾਅ ਨਾਲ ਵਹਿ ਜਾਣਾ ਤਰਨਾ ਕੀ ਹੋਇਆ। ਕਦਮ ਜੇ ਵਧਾਇਆ ਤਾਂ ਮੁੜ ਮੁੜ ਕੀ ਵੇਹਨਾ, ਕਦਮ ਜੇ ਵਧਾਇਆ ਤਾਂ ਮੁੜ ਮੁੜ ਕੀ ਵੇਹਨਾ, ਤੇਰੇ ਸਿਰ ਤੇ ਫਰਜ਼ਾਂ ਦਾ ਥੱਬਾ ਹੈ ਚੰਨਿਆ।
ਇਹ ਰੁਕ ਰੁਕ ਕੇ ਵਧਣਾ ਜਾਂ ਵੱਧ ਵੱਧ ਕੇ ਰੁਕਣਾ, ਇਹ ਰੁਕ ਰੁਕ ਕੇ ਵਧਣਾ ਜਾਂ ਵੱਧ ਵੱਧ ਕੇ ਰੁਕਣਾ, ਤੇਰੀ ਵੀਰਤਾ ਉੱਤੇ ਧੱਬਾ ਹੈ ਚੰਨਿਆ। ਕਿ ਜ਼ਮਾਨੇ ਦੇ ਚੱਕਰ ਨੂੰ ਲਲਕਾਰ ਕੇ ਕਹਿ ਦੇ, ਕਿ ਜ਼ਮਾਨੇ ਦੇ ਚੱਕਰ ਨੂੰ ਲਲਕਾਰ ਕੇ ਕਹਿ ਦੇ, ਚੱਕਰ ਮੈਂ ਤੇਰੇ ਭੁਆ ਕੇ ਹਟਾਂਗਾ। ਸੁਨੇਹਾ ਦੇ ਹੋਣੀ ਨੂੰ ਹਿੰਮਤ ਦੇ ਹੱਥੀਂ। ਦੀਪਕ ਜੈਤੋਈ ਜੀ ਲਿਖਦੇ ਨੇ, ਸੁਨੇਹਾ ਦੇ ਹੋਣੀ ਨੂੰ, ਆਪਣੀ ਹੋਣੀ ਨੂੰ ਸੁਨੇਹਾ ਦੇ ਕਿਹਦੇ ਹੱਥੀਂ? ਹਿੰਮਤ ਦੇ ਹੱਥੀਂ। ਸੁਨੇਹਾ ਦੇ ਹੋਣੀ ਨੂੰ ਹਿੰਮਤ ਦੇ ਹੱਥੀਂ, ਕਿ ਆਖਿਰ ਮੈਂ ਤੈਨੂੰ ਨਿਵਾ ਕੇ ਹਟਾਂਗਾ। ਤੂੰ ਲਾ ਹੌਸਲੇ ਨਾਲ ਪੱਟਾਂ ਤੇ ਥਾਪੀ, ਤੂੰ ਲਾ ਹੌਸਲੇ ਨਾਲ ਪੱਟਾਂ ਤੇ ਥਾਪੀ, ਮੁਸੀਬਤ ਨੂੰ ਕਹਿ ਦੇ ਤੈਨੂੰ ਢਾਹ ਕੇ ਹਟਾਂਗਾ, ਮੁਸੀਬਤ ਨੂੰ ਕਹਿ ਦੇ ਤੈਨੂੰ ਢਾਹ ਕੇ ਹਟਾਂਗਾ। ਤੂਫਾਨਾਂ ਨੂੰ ਕਹਿ ਦੇ ਕਿ ਵੱਧ ਵੱਧ ਕੇ ਆਓ, ਤੂਫਾਨਾਂ ਨੂੰ ਕਹਿ ਦੇ ਕਿ ਵੱਧ ਵੱਧ ਕੇ ਆਓ, ਮੈਂ ਕਸ਼ਤੀ ਕਿਨਾਰੇ ਲਗਾ ਕੇ ਹਟਾਂਗਾ, ਮੈਂ ਕਸ਼ਤੀ ਕਿਨਾਰੇ ਲਗਾ ਕੇ ਹਟਾਂਗਾ। ਔਰ ਜਦੋਂ ਵੇਖੀ ਤੇਰੇ ਇਰਾਦੇ 'ਚ ਸਖਤੀ, ਜਦੋਂ ਵੇਖੀ ਤੇਰੇ ਇਰਾਦੇ 'ਚ ਸਖਤੀ, ਤਾਂ ਸ਼ਕਤੀ ਉਦਾਲੇ ਆਪ ਘੁੰਮੇਗੀ ਤੇਰੇ, ਤਾਂ ਸ਼ਕਤੀ ਉਦਾਲੇ ਆਪ ਘੁੰਮੂਗੀ ਤੇਰੇ। ਇਹ ਸਾਰੀ ਦੀ ਸਾਰੀ ਖੁਦਾਈ ਦੀ ਤਾਕਤ, ਇਹ ਸਾਰੀ ਦੀ ਸਾਰੀ ਖੁਦਾਈ ਦੀ ਤਾਕਤ, ਤੂੰ ਵੇਖੇਂਗਾ ਪੈਰਾਂ ਨੂੰ ਚੁੰਮੇਗੀ ਤੇਰੇ। ਤੂੰ ਵੇਂਹਦਾ ਨਹੀਂ ਕੁਦਰਤ ਦੀ ਬਾਂਹ ਲੰਬੀ ਲੰਮੀ, ਤੂੰ ਵੇਂਹਦਾ ਨਹੀਂ ਕੁਦਰਤ ਦੀ ਬਾਂਹ ਲੰਬੀ ਲੰਬੀ, ਕਿਵੇਂ ਤੇਰੀ ਮਦਦ ਨੂੰ ਆਉਂਦੀ ਪਈ ਐ। ਕੁਰਾਹੇ ਨਾ ਪੈ ਜਾਏ, ਕੁਰਾਹੇ ਨਾ ਪੈ ਜਾਏ, ਤਦੇ ਇਹ ਬਿਜਲੀ ਲਿਸ਼ਕਾਂ ਨਾਲ ਰਸਤਾ ਵਿਖਾਉਂਦੀ ਪਈ ਐ। ਓ ਬੀਬਾ, ਓ ਬੀਬਾ, ਇਹ ਬਾਰਿਸ਼ ਤੇ ਮਿਲ ਕੇ ਹਨੇਰੀ, ਓ ਬੀਬਾ, ਇਹ ਬਾਰਿਸ਼ ਤੇ ਮਿਲ ਕੇ ਹਨੇਰੀ, ਤੇਰੀ ਰਾਹ ਨੂੰ ਪੱਧਰ ਬਣਾਉਂਦੀ ਪਈ ਐ। ਇਹ ਬੱਦਲ ਨਹੀਂ ਗੱਜਦੇ, ਇਹ ਬੱਦਲ ਨਹੀਂ ਗੱਜਦੇ, ਕੁਦਰਤ ਦੀ ਵੀਣਾ ਤੇਰੇ ਸਵਾਗਤੀ ਗੀਤ ਸੁਣਾਉਂਦੀ ਪਈ ਐ। ਕੁਦਰਤ ਦੀ ਵੀਣਾ ਤੇਰੇ ਸਵਾਗਤੀ ਗੀਤ ਗਾਉਂਦੀ ਪਈ ਐ। ਔਰ ਹਿਫਾਜ਼ਤ ਲਈ ਤੇਰੀ ਖੂਨੀ ਦਰਿੰਦੇ ਤੇਰੇ ਅੱਗੇ ਪਿੱਛੇ ਚੱਲੇ ਆ ਰਹੇ ਨੇ। ਹਿਫਾਜ਼ਤ ਲਈ ਤੇਰੀ ਖੂਨੀ ਦਰਿੰਦੇ ਤੇਰੇ ਅੱਗੇ ਪਿੱਛੇ ਚੱਲੇ ਆ ਰਹੇ ਨੇ। ਤੇ ਰਫਤਾਰ ਤੇਰੀ 'ਚ ਸੁਸਤੀ ਨਾ ਪੈ ਜੇ, ਰਫਤਾਰ ਤੇਰੀ 'ਚ ਸੁਸਤੀ ਨਾ ਪੈ ਜੇ, ਤਾਂ ਪੈਰਾਂ 'ਚ ਕੰਡੇ ਖੁੱਭੇ ਜਾ ਰਹੇ ਨੇ। ਉਹ ਵੇਖ, ਉਹ ਵੇਖ ਹੁਣ ਤਾਂ ਉਜਾਲਾ ਵੀ ਦਿਸਿਆ ਤੇ ਮੰਜ਼ਿਲ ਵੀ ਬਾਹਾਂ ਉਲਾਰੀ ਖੜੀ ਹੈ। ਤੂੰ ਨੱਠੀ ਜਾ, ਤੂੰ ਨੱਠੀ ਜਾ, ਬਗਲਗੀਰ ਹੋ ਜਾ, ਉਡੀਕਾਂ 'ਚ ਕਰਦੀ ਇੰਤਜ਼ਾਰੀ ਖੜੀ ਹੈ। ਤੇਰੇ ਦਮ ਕਦਮ ਦੇ ਭਰੋਸੇ ਤੇ ਝੱਲੀ ਉਮੀਦਾਂ ਦੇ ਮੰਜ਼ਰ ਉਸਾਰੀ ਖੜੀ ਹੈ। ਤੂੰ ਪਹੁੰਚਿਆ ਤਾਂ ਦੇਖੀਂ, ਤੂੰ ਪਹੁੰਚਿਆ ਤਾਂ ਦੇਖੀਂ, ਤੇਰੀ ਜੈ ਦੇ ਨਾਰੇ ਇਹ ਰਲ ਮਿਲ ਕੇ ਦੁਨੀਆ ਪੁਕਾਰੀ ਖੜੀ ਹੈ। ਔਰ ਤੇਰੇ ਇਸ ਜੀਵਨ ਦੇ ਦੀਪਕ ਦੀ ਲੋ ਨੇ, ਤੇਰੇ ਇਸ ਜੀਵਨ ਦੇ ਦੀਪਕ ਦੀ ਲੋ ਨੇ ਨਸਲ ਆਉਣ ਵਾਲੀ ਨੂੰ ਰਸਤਾ ਵਿਖਾਉਣਾ। ਪਵਿੱਤਰ ਸਮਝ ਕੇ ਤੇਰੇ ਪੈਰਾਂ ਦਾ ਰੇਤਾ ਇਹ ਲੋਕਾਂ ਨੇ ਚੁੰਮ ਚੁੰਮ ਕੇ ਮੱਥੇ ਨੂੰ ਲਾਉਣਾ। ਪਵਿੱਤਰ ਸਮਝ ਕੇ ਤੇਰੇ ਪੈਰਾਂ ਦਾ ਰੇਤਾ ਇਹ ਲੋਕਾਂ ਨੂੰ ਚੁੰਮ ਚੁੰਮ ਕੇ ਮੱਥੇ ਨੂੰ ਲਾਉਣਾ। ਸੋ ਦੋਸਤੋ, ਇਹ ਸੀ ਕਵਿਤਾ ਦੀਪਕ ਜੈਤੋਈ ਜੀ ਦੁਆਰਾ ਲਿਖੀ, ਰਾਹੀਆ ਤੂੰ ਰੁਕ ਨਾ। ਧੰਨਵਾਦ।